ਉਖਾ ਹੈ ਕਿ ਪੰਜਾਬ ਵਿੱਚ ਪਾੜ ਕਿਉਂ ਨਹੀਂ ਪੈ ਰਿਹਾ ਪੰਜਾਬ ਵਿੱਚ ਦੰਗੇ ਕਿਉਂ ਨਹੀਂ ਹੋ ਰਹੇ ਬੜੀ ਕੋਸ਼ਿਸ਼ ਕਰ ਲਈ ਲੜਦੇ ਹੀ ਨਹੀਂ ਹੈਗੇ ਆਪਸ ਵਿੱਚ ਵਿੰਦਰ ਤੇ ਸੁਨੀਲ ਜਾਖੜ ਨੂੰ ਪੁੱਛਣਾ ਚਾਹੀਦਾ ਆਪਾਂ ਨੂੰ ਉਹ ਬੀਜੇਪੀ ਚ ਨੇ ਹੁਣ ਕਿ ਜੇ ਇਹਨਾਂ ਦਾ ਵਾਸ ਚੱਲੇ ਜਨਗਨ ਮੰਚ ਉਹ ਵੀ ਪੰਜਾਬ ਘੜ ਦੇਣਗੇ ਯੂਪੀ ਸਿੰਧ ਗੁਜਰਾਤ ਮਰਾਠਾ ਕਰ ਦੇਣਗੇ ਇਹਨਾਂ ਕੀ ਹੈ ਇੱਕ ਬੇਲੀ ਲਿਆਉਣਾ ਨਰਿੰਦਰ ਮੋਦੀ ਕਿਤੇ ਨਾ ਕਿਤੇ ਜਾ ਕੇ ਕਹਿੰਦਾ ਡਬਲ ਇੰਜਨ ਕੀ ਸਰਕਾਰ ਚਾਹੀਏ ਡਬਲ ਇੰਜਨ ਕੀ ਸਰਕਾਰ ਉਹ ਰੇਲਵੇ ਕਹਿੰਦਾ ਸਾਡੇ ਕੋਲ ਇੰਜਨ ਹੀ ਹੈ ਨਹੀਂ ਤੁਸੀਂ ਡਬਲ ਇੰਜਨ ਕਰੀ ਜਾਂਦੇ ਹੋ ਯਾਰ ਕੁਸਤੀਆਂ ਕਬੱਡੀਆਂ ਵਾਲੇ ਰਹਿਣ ਨਹੀਂ ਦੇਣੇ ਹੁਣ ਮਸਾਂ ਤਾਂ ਟੀਕੇ ਲਾਉਣ ਲਾਏ ਆ ਇਹੇ ਨਸ਼ੇ ਦੇ ਇਹਨਾਂ ਨੂੰ ਬਿਮਾਰ ਹੀ ਰੱਖੋ ਆਪਣੇ ਵੱਲੋਂ ਜੋ ਲੋਕਾਂ ਦੇ ਹੱਕ 'ਚ ਫੈਸਲਾ ਹੁੰਦਾ ਉਹ ਕਰਦੇ ਆ ਆਮ ਆਦਮੀ ਕਲੀਨਿਕ ਖੋਲ ਰਿਆ ਕੇਂਦਰ ਸਰਕਾਰ ਨੂੰ ਮਿਰਚਾਂ ਲੱਗ ਗਈਆਂ ਇਹ ਤਾਂ ਕਹਿੰਦੇ ਤੰਦਰੁਸਤ ਹੋ ਜਾਣਗੇ ਪੰਜਾਬੀ ਇਹਨਾਂ ਨੂੰ ਤਾਂ ਬਿਮਾਰ ਹੀ ਰੱਖਣਾ ਇਹ ਕੁਸ਼ਤੀਆਂ ਕਬੱਡੀਆਂ ਵਾਲੇ ਰਹਿਣ ਨਹੀਂ ਦੇਣੇ ਹੁਣ ਮਸਾਂ ਤਾਂ ਟੀਕੇ ਲਾਉਣ ਲਾਏ ਆ ਇਹ ਨਸ਼ੇ ਦੇ ਇਹਨਾਂ ਨੂੰ ਬਿਮਾਰ ਹੀ ਰੱਖੋ ਇਹ ਆਮ ਆਦਮੀ ਕਲੀਨਿਕ ਖੁੱਲ ਹੀ ਜਾਂਦੇ ਨੇ ਪੈਸੇ ਬੰਦ ਕਰ ਦੋ ਸੈਂਟਰ ਚੋਂ ਪੈਸਾ ਦੇਣਾ ਬੰਦ ਕਰਤਾ ਕਹਿੰਦੇ ਆਮ ਆਦਮੀ ਕਲੀਨਿਕ ਬੰਦ ਕਰੋ ਫਿਰ ਪੈਸੇ ਦੇਵਾਂਗੇ ਉਸ ਤੋਂ ਬਾਅਦ ਕਿਸਾਨਾਂ ਨੂੰ ਪੈ ਨਿਕਲੇ ਕਹਿੰਦੇ ਯਾਰ ਖੇਤੋਂ ਸਿੱਧੀ ਸੜਕ ਮੰਡੀ ਨੂੰ ਜਾਂਦੀ ਐ ਬਸ ਖੇਤ ਤੋਂ ਸਿੱਧੀ ਸੜਕ ਹੀ ਨਿਕਲਦੀ ਐ ਮੰਡੀ ਨੂੰ ਜਾਂਦੀ ਐ ਸਿੱਧੀ ਟਰੈਕਟਰ ਜਾਂਦੇ ਆ ਡਬਲ ਟੈਹਰਾਣੀਆਂ ਟਰਾਲੀਆਂ ਜਾਂਦੀਆਂ ਇਹ ਤਾਂ ਬਹੁਤ ਖੁਸ਼ਹਾਲ ਹੋ ਗਏ ਇੰਨੀ ਸੜਕਾਂ ਨਹੀਂ ਬਣ ਦੇਣੀਆਂ ਆਰ ਡੀ ਐਫ ਦਾ ਪੈਸਾ ਰੋਕ ਲਓ ਆਰ ਡੀ ਐਫ ਹੈਗਾ ਰੂਰਲ ਡਿਵੈਲਪਮੈਂਟ ਫੰਡ ਮੰਡੀ ਬੋਰਡ ਦਾ ਪੈਸਾ ਹੈ 5.5 ਹਜ਼ਾਰ ਕਰੋੜ ਰੋਕ ਲਿਆ ਜੇ 5.5 ਹਜ਼ਾਰ ਕਰੋੜ ਦੇ ਦੇਣ ਨਾ ਅਨ ਲਿਸ਼ਕ ਦੀਆਂ ਸੜਕਾਂ 67000 ਕਿਲੋਮੀਟਰ ਬਣ ਜਾਣਗੀਆਂ ਹਰੇਕ ਪਿੰਡ ਨੂੰ 18 ਫੁੱਟੀ ਜਾਊਗੀ ਹਰੇਕ ਪਿੰਡ ਨੂੰ ਫਿਰਨੀਆਂ ਵੀ 18-18 ਫੁੱਟੀਆਂ ਕਰ ਦਾਂਗੇ ਪਰ ਪੈਸਾ ਰੋਕ ਲਿਆ ਕਹਿੰਦਰ ਨੇ ਫਿਰ ਅਸੀਂ ਕਿਹਾ ਤੀਰਥ ਯਾਤਰਾ ਸ਼ੁਰੂ ਕਰ ਲਈ ਯਾਰ ਤਿੰਨ ਤਖਤ ਤਾਂ ਆਪਣੇ ਇੱਥੇ ਪੰਜਾਬ 'ਚ ਨੇ ਦੋ ਪਟਨਾ ਸਾਹਿਬ ਤੇ ਹਜੂਰ ਸਾਹਿਬ ਬਾਹਰ ਨੇ ਟ੍ਰੇਨਾਂ ਬੁੱਕ ਕਰ ਲੀਆਂ ਪੈਸੇ ਦੇ ਤੇ ਆ ਲੋ ਜੀ ਇੰਨੇ ਪੈਸੇ ਸਾਡੀਆਂ ਟ੍ਰੇਨਾਂ ਸਾਨੂੰ ਇੰਨੇ ਨਹੀਂ ਤਰੀਕੋਂ ਦੇ ਦੋ ਕਹਿੰਦੇ ਯਾਰ ਇਹ ਤਾਂ ਮੱਥਾ ਟੇਕਣ ਲੱਗ ਗਏ ਇਹ ਤਾਂ ਯਾਰ ਗੁਰੂ ਸਾਹਿਬ ਨੂੰ ਤਾਂ ਜਿੰਦਾ ਗੁਰੂ ਦਾ ਦਰਜਾ ਹੈ ਇਹ ਤਾਂ ਬਹੁਤ ਅਰਦਾਸਾਂ ਕਰਦੇ ਆ ਹਰ ਦੋ ਟਾਈਮ ਤੇ ਤੇ ਇਹ ਤਾਂ ਗੁਰੂ ਦੇ ਅਸ਼ੀਰਵਾਦ ਪ੍ਰਾਪਤ ਹੈ ਲੋਕ ਨੇ ਇਹਨੂੰ ਮੱਥਾ ਵੇਨਾ ਟੇਕਣ ਦਿਓ ਵੀਰੋ 7 ਤਰੀਕ ਵਾਲੀ ਤੇ 15 ਤਰੀਕ ਵਾਲੀ ਟ੍ਰੇਨ ਨਹੀਂ ਦਿੱਤੀ ਇਹਨਾਂ ਨੇ ਲਿਖ ਕੇ ਦਿੱਤਾ ਸਾਨੂੰ ਮੇਰੇ ਕੋਲੇ ਆਈਮੇਲ ਪਈ ਆ ਇਹਦੇ ਵਿੱਚ ਰੇਲਵੇ ਨੇ ਲਿਖ ਕੇ ਦਿੱਤਾ ਕਹਿੰਦੇ ਸਾਡੇ ਕੋਲੇ ਇੰਜ ਜੀ ਹੈਗੇ ਅਸੀਂ ਨਹੀਂ ਦਿੰਦੇ ਮੱਥਾ ਟੇਕਣ ਤੋਂ ਵੀ ਰੋਕਣਗੇ ਸਾਨੂੰ ਹੁਣ ਐਨੇ ਐਨੇ ਥੱਲੇ ਗਿਰ ਗਏ ਮੈਂ ਤੁਹਾਨੂੰ ਕਿਹਾ ਸੀ ਨਾ ਇੱਕ ਦਿਨ ਮੈਂ ਬੋਲਿਆ ਸੀ ਕਿ ਜੇ ਇਹਨਾਂ ਦਾ ਵਾਸ ਚੱਲੇ ਇਹ ਕਪਤਨ ਅਮਰਿੰਦਰ ਤੇ ਸੁਨੀਲ ਜਾਖੜ ਨੂੰ ਪੁੱਛਣਾ ਚਾਹੀਦਾ ਆਪਾਂ ਨੂੰ ਉਹ ਭਾਜਪਾ 'ਚ ਨੇ ਹੁਣ ਕਿ ਜੇ ਇਹਨਾਂ ਦਾ ਵਾਸ ਚੱਲੇ ਜਨਗਨ ਮੰਚ ਉਹ ਵੀ ਪੰਜਾਬ ਕੱਢ ਦੇਣਗੇ ਰਾਸ਼ਟਰੀ ਗੀਤ ਪੰਜਾਬ ਹੈ ਔਰ ਪੰਜਾਬ ਸਭ ਤੋਂ ਪਹਿਲੇ ਨੰਬਰ ਤੇ ਹੁੰਦਾ ਹੈ ਜਨ ਗਨ ਮਨ ਅਧਿਨਾ ਇਕ ਜਯਾ ਹੈ ਭਾਰਤ ਭਾਗਯ ਵਿਦਾਤਾ ਪੰਜਾਬ ਸਿੰਧ ਗੁਜਰਾਤ ਮਰਾਠਾ ਪੰਜਾਬ ਕਰ ਦੇਣਗੇ ਚੋ ਯੂਪੀ ਪਾ ਦੇਣਗੇ ਉੱਥੇ ਹਾਂ ਯੂਪੀ ਸਿੰਧ ਗੁਜਰਾਤ ਮਰਾਠਾ ਕਰ ਦੇਣਗੇ ਇਹਨਾਂ ਕੀ ਹੈ ਇੱਕ ਬੇਲੀ ਲਿਆਉਣਾ ਰੋਜ਼ ਤਾਂ ਸਬਦਾਨ ਬਦਲੀ ਜਾਂਦੇ ਆ ਇਹ ਕੋਈ ਗੱਲ ਨਹੀਂ ਰੋਜ਼ ਨਰਿੰਦਰ ਮੋਦੀ ਕਿਤੇ ਨਾ ਕਿਤੇ ਜਾ ਕੇ ਕਹਿੰਦਾ ਡਬਲ ਇੰਜਨ ਕੀ ਸਰਕਾਰ ਚਾਹੀਏ ਡਬਲ ਇੰਜਨ ਕੀ ਸਰਕਾਰ ਉਹ ਰੇਲਵੇ ਕਹਿੰਦਾ ਸਾਡੇ ਕੋਲ ਇੰਜਨ ਹੀ ਹੈ ਨਹੀਂ ਤੁਸੀਂ ਡਬਲ ਇੰਜਨ ਕਰੀ ਜਾਂਦੇ ਹੋ ਯਾਰ ਪਹਿਲਾਂ ਰੇਲਵੇ ਨੂੰ ਇੰਜਨ ਦੇ ਦਿਓ Rajasthan Madhya Pradesh ਨੂੰ ਇੰਜਨ ਬਾਅਦ ਚ ਦੇ ਦਿਓ ਡਬਲ ਖੁਸ਼ਖਬਰੀ ਦੋ ਘੰਟੇ ਦੇ ਦਿਓ ਬਸ ਇਤੋਂ ਵੱਡੀ ਖੁਸ਼ਖਬਰੀ ਦਊਂ ਐ ਕਿਵੇਂ ਰੋਕ ਦੇਣਗੇ ਸਾਨੂੰ ਇਹ ਹਜੂਰ ਸਾਹਿਬ ਜਾਣ ਤੋਂ ਜਾਂ ਪਟਨਾ ਸਾਹਿਬ ਜਾਂ ਵਾਰਾਨਸੀ ਜਾਂ ਬ੍ਰਿੰਦਾਵਨ ਅਯੋਧਿਆ ਕਿਉਂ ਨਹੀਂ ਜਾਵਾਂਗੇ ਅਸੀਂ ਅਸੀਂ ਹਰ ਜਗ੍ਹਾ ਨੂੰ ਪੂਜਦੇ ਆਂ ਅਸੀਂ ਤਾਂ ਨੈਣਾਦੇਵੀ ਜਾ ਕੇ ਆਉਨੇ ਆਂ ਸਾਡੇ ਲਈ ਤਾਂ ਸਾਰੇ ਧਰਮ ਇੱਕੋ ਜਿਹੇ ਨੇ ਅਸੀਂ ਤਾਂ ਈਦ ਤੇ ਵੀ ਸ਼ਾਮਲ ਹੁੰਨੇ ਆਂ ਅਸੀਂ ਦਿਵਾਲੀਆਂ ਵੀ ਇਕੱਠੇ ਮਨਾਉਂਦੇ ਆਂ ਅਸੀਂ ਹੋਲੀਆਂ ਇਕੱਠੇ ਖੇਡਦੇ ਆਂ ਅਸੀਂ ਬਸਾਖੀਆਂ ਇਕੱਠੇ ਮਨਾਉਂਦੇ ਸਾਨੂੰ ਤੋੜਨਗੇ ਇਹ ਧਰਮ ਦੇ ਨਾਂ ਤੇ ਕਦੇ ਹੋ ਹੀ ਨਹੀਂ ਸਕਦਾ ਹੋ ਹੀ ਨਹੀਂ ਸਕਦਾ ਬਸਾਹੀ ਧੋਖਾ ਹੈ ਕਿ ਪੰਜਾਬ 'ਚ ਪਾੜ ਕਿਉਂ ਨਹੀਂ ਪੈ ਰਿਹਾ ਪੰਜਾਬ 'ਚ ਦੰਗੇ ਕਿਉਂ ਨਹੀਂ ਹੋ ਰਹੇ ਬੜੀ ਕੋਸ਼ਿਸ਼ ਕਰ ਲਈ ਲੜਦੇ ਹੀ ਨਹੀਂ ਹੈਗੇ ਆਪਸ 'ਚ ਪੰਜਾਬ ਦੀ ਧਰਤੀ ਇੰਨੀ ਉਪਜਾਊ ਧਰਤੀ ਹੈ ਜਿਹੜਾ ਮਰਜੀ ਬੀਜ ਬੀਜਦਾ ਉੱਗ ਪੂਗਾ ਪਰ ਨਫਰਤ ਦਾ ਬੀਜ ਇੱਥੇ ਉੱਗ ਨਹੀਂ ਸਕਦਾ ਇਹ ਗੱਲ ਮੈਂ ਕਹਿਣੀ ਚਾਹੁੰਦਾ ਬੀਜਪੀ ਵਾਲੇ ਸੁਣ ਲੈਣ ਖਾਸ ਤੌਰ ਤੇ